A DHIMAN CHANNEL ਦੇਖ ਰਹੇ ਸਾਰੇ ਦਰਸ਼ਕਾਂ ਦਾ ਅਮਰਜੀਤ ਧੀਮਾਨ ਵੱਲੋਂ ਨਿੱਘਾ ਨਿੱਘਾ ਸਵਾਗਤ ਹੈ ਜੀ। ਸੋ ਵਾਰਡ ਨੰਬਰ 10 ਪਿੰਡ ਚਨਾਲੋਂ ਅੱਜ ਅਸੀਂ ਇੱਥੇ ਮੌਜੂਦ ਹਾਂ। ਤੁਸੀਂ ਪਿੱਛੇ ਦੇਖ ਸਕਦੇ ਹੋ ਜੋ ਸ਼ੇਰੇ ਪੰਜਾਬ ਸਪੋਰਟਸ ਕਲੱਬ ਰਜਿਸਟਰਡ ਚਨਾਲੋਂ ਹੈ। ਸੋ ਇਹਨਾਂ ਦੇ ਵੱਲੋਂ ਇੱਕ ਪਹਿਲਾ ਸ਼ਾਨਦਾਰ ਫੁੱਟਬਾਲ ਟੂਰਨਾਮੈਂਟ ਕਰਵਾਇਆ ਜਾ ਰਿਹਾ ਹੈ। ਸੋ ਮਿਤੀ 23, 24 ਅਤੇ 25 ਫਰਵਰੀ ਤੱਕ ਹੈ ਇਹ। ਇੱਥੇ ਜੋ ਮੁੱਖ ਮਹਿਮਾਨ ਦੇ ਤੌਰ ਤੇ ਸ਼ਖਸੀਅਤਾਂ ਪਹੁੰਚੀਆਂ ਨੇ, ਸਰਦਾਰ ਬਹਾਦਰ ਸਿੰਘ ਓਕੇ ਜੋ ਇਸ ਵਾਰਡ ਦੇ ਕੌਂਸਲਰ ਨੇ, ਪਰਮਿੰਦਰ ਸਿੰਘ ਈਓ, ਪ੍ਰਦੀਪ ਰੂੜਾ, ਪੰਕਜ ਜੀ, ਨਵਦੀਪ ਜੀ ਅਤੇ ਹੋਰ ਵੀ ਆਮ ਪਾਰਟੀ ਦੇ ਜਿਹੜੇ ਆਗੂ ਇੱਥੇ ਪਹੁੰਚੇ ਨੇ, ਡਾਕਟਰ ਅਸ਼ਵਨੀ ਜੀ, ਖੁਸ਼ਵੀਰ ਸਿੰਘ ਹੈਪੀ MC। ਸੋ ਸਾਰੀ ਟੀਮ ਇੱਥੇ ਜੋ ਆਮ ਆਦਮੀ ਪਾਰਟੀ ਦੀ ਪਹੁੰਚੀ ਹੈ ਤੇ ਇਹ ਤੁਹਾਨੂੰ ਮੈਚ ਦੀਆਂ ਝਲਕੀਆਂ ਵੀ ਦਿਖਾਉਂਦੇ ਆ ਅਤੇ ਜੋ ਸ਼ਖਸੀਅਤਾਂ ਇੱਥੇ ਪਹੁੰਚੀਆਂ ਨੇ ਆਪਾਂ ਉਹਨਾਂ ਦੇ ਨਾਲ ਗੱਲਬਾਤ ਵੀ ਕਰਦੇ ਹਾਂ, ਕਿਉਂਕਿ ਇਹ ਜੋ ਗਰਾਊਂਡ ਹੈ ਬੜੀ ਮਿਹਨਤ ਦੇ ਨਾਲ ਇਸ ਪਿੰਡ ਨੂੰ ਇਸ ਗਰਾਊਂਡ ਦੀ ਦੇਣ ਮਿਲੀ ਹੈ। ਸੋ ਇਹ ਗਰਾਊਂਡ ਚਨਾਲੋਂ ਦੇ ਵਿੱਚ ਪਹਿਲਾਂ ਨਹੀਂ ਸੀ। ਬੱਚਿਆਂ ਦੇ ਖੇਡਣ ਲਈ, ਬੱਚਿਆਂ ਦੀ ਪ੍ਰੈਕਟਿਸ ਦੇ ਲਈ ਚਨਾਲੋਂ ਦੇ ਵਿੱਚ ਕੋਈ ਗਰਾਊਂਡ ਨਹੀਂ ਸੀ। ਤੇ ਆਓ ਆਪਾਂ ਹੁਣ ਤੁਹਾਨੂੰ ਦਿਖਾਉਂਦੇ ਹਾਂ ਇਹ ਪੂਰੀ ਜਾਣਕਾਰੀ।
ਮੈਡੀਕਲ ਸਟੋਰ, ਹਰੀਸ਼ ਵਰਮਾ, ਬਾਕੀ ਕਮੇਟੀ ਮੈਂਬਰ ਟੀਮਾਂ ਦੀ ਹੌਸਲਾ ਅਫਜ਼ਾਈ ਕਰਨ ਜਾ ਰਹੇ ਨੇ। ਗੁਰਦੀਪ ਸਿੰਘ, ਆਮ ਆਦਮੀ ਪਾਰਟੀ, ਬਹਾਦਰ ਸਿੰਘ ਓ ਕੇ, ਪ੍ਰਦੀਪ ਕੁਮਾਰ ਅਰੋੜਾ ਟੀਮਾਂ ਨਾਲ ਜਾਣ ਪਛਾਣ ਕਰਨ ਜਾ ਰਹੇ ਨੇ। ਇਹਨਾਂ ਦਾ ਕਲੱਬ ਵੱਲੋਂ ਜੀ ਆਇਆਂ।
ਹਾਂਜੀ ਮਾਨ ਸਿੰਘ ਜੀ, ਅੱਜ ਚਨਾਲੋਂ ਪਿੰਡ ਦੇ ਵਿੱਚ ਮੈਚ ਹੋ ਰਿਹਾ। ਅੱਜ ਤੋਂ ਪਹਿਲਾਂ ਚਨਾਲੋਂ ਪਿੰਡ ਦੇ ਵਿੱਚ ਮੈਚ ਨਹੀਂ ਹੋਇਆ, ਇਹਦਾ ਕੀ ਕਾਰਨ ਹੈ?
ਪਹਿਲਾਂ ਗਰਾਊਂਡ ਨਹੀਂ ਤਾਂ, ਗਰਾਊਂਡ ਦੀ ਇਹਨਾਂ ਨੇ ਮਦਦ ਕੀਤੀ ਹੈ ਤਾਂ ਮੈਚ ਹੋਣਾ ਚਾਲੂ ਹੈ।
ਗਰਾਊਂਡ ਬਣ ਗਿਆ ਨਾ।
ਹਾਂਜੀ।
ਪਹਿਲਾਂ ਕੁਰਾਲੀ ਜਾਂਦੇ ਹੁੰਦੇ ਸੀ।
ਪਹਿਲਾਂ ਕੁਰਾਲੀ ਜਾਂਦੇ ਤੇ, ਹਾਂ, ਉਹ ਵੀ ਖਤਮ ਕਰਤਾ, ਗਰਾਊਂਡ ਹੈ ਨਹੀਂ ਤਾ।
ਹੁਣ ਬੱਚਿਆਂ ਨੂੰ ਸਹੂਲਤ ਮਿਲ ਗਈ, ਇੱਥੇ ਹੀ ਖੇਡੋ, ਇੱਥੇ ਹੀ ਪ੍ਰੈਕਟਿਸ ਕਰੋ।
ਇਹ ਸਾਰਾ ਬਹਾਦਰ ਓਕੇ ਦਾ ਕੰਮ ਹੈ ਜਿਹੜਾ ਦਾਨ ਇਹ ਕਰਾਤਾ ਗਰਾਊਂਡ ਦਾ, ਲਾਈਟਾਂ ਵਗੈਰਾ।
ਸਾਰੇ ਦਰਸ਼ਕ
ਈਓ ਸਾਹਿਬ ਨੇ ਵੀ ਲਾਈਟਾਂ ਲੂਟਾਂ ਲਵਾਤੀਆਂ।
ਬੇਨਤੀ ਹੈ, ਟੈਂਕੀ ਦੇ ਥੱਲੇ ਗੁਰੂ ਕਾ ਲੰਗਰ
ਇਹਦਾ ਬਹੁਤ ਵਧੀਆ। ਬੱਚਿਆਂ ਨੂੰ ਖੇਲਣ ਵਾਸਤੇ ਜਗ੍ਹਾ ਮਿਲ ਗਈ।
ਜਿਹਨੇ ਵੀ ਛਕਣਾ ਵੀਰ ਨੇ, ਉੱਥੇ ਜਾ ਕੇ
ਨਹੀਂ, ਬੱਚਿਆਂ ਨੂੰ ਬਹੁਤ ਔਖਾ ਹੁੰਦਾ ਤਾ।
ਹਾਂਜੀ।
ਕਦੇ ਕਿੱਧਰ ਜਾਣਾ, ਕਦੇ ਫੋਕਲ ਪੁਆਇੰਟ 'ਚ ਜਾਣਾ।
ਹਾਂਜੀ।
ਉੱਥੇ ਵੀ ਔਖੀ ਹੁੰਦੀ ਸੀ। ਫਿਰ ਇੱਥੇ ਗਰਾਊਂਡ ਉਹਨਾਂ ਦਾ ਬਹਾਦਰ ਸਿੰਘ ਦਾ ਤੇ ਈਓ ਸਾਹਿਬ ਦਾ, ਇਹਨਾਂ ਦੇ ਬੜਾ ਦਾਨ ਹੈ।
ਬਾਲ ਬੁਆਏ ਨੂੰ ਬੇਨਤੀ ਹੈ ਬਈ, ਬਾਲ
ਬੱਚਿਆਂ ਨੂੰ ਖੇਡਣ ਵਾਸਤੇ ਗਰਾਊਂਡ ਬਣਾਤਾ।
ਓਕੇ ਜੀ, ਧੰਨਵਾਦ ਜੀ।
Thank you.
ਈਓ ਸਾਹਿਬ, ਚਨਾਲੋਂ ਪਿੰਡ ਦੇ ਵਿੱਚ ਅੱਜ ਜੋ ਇਹ ਸ਼ੇਰੇ ਪੰਜਾਬ ਫੁੱਟਬਾਲ ਕਲੱਬ ਦੇ ਵੱਲੋਂ ਮੈਚ ਕਰਵਾਇਆ ਜਾ ਰਿਹਾ, ਤੁਸੀਂ ਇੱਥੇ ਸ਼ਿਰਕਤ ਕੀਤੀ ਹੈ, ਐਜ਼ ਏ ਮੁੱਖ ਮਹਿਮਾਨ ਆਏ ਹੋ ਤੁਸੀਂ, ਸੋ ਬੜੀ ਸੇਵਾ ਭਾਵਨਾ ਦੇ ਨਾਲ ਤੁਸੀਂ ਕੁਰਾਲੀ ਸ਼ਹਿਰ ਦਾ ਵਿਕਾਸ ਵੀ ਕਰ ਰਹੇ ਹੋ।
ਨਹੀਂ, ਮੁੱਖ ਮਹਿਮਾਨ ਵਾਲੀ ਤਾਂ ਨਹੀਂ ਕੋਈ ਗੱਲ ਜੀ, ਮੈਂ ਤਾਂ ਇੱਕ ਇਹਨਾਂ ਦਾ ਮੈਂਬਰ ਹੋ ਕੇ, ਹੋਣ ਦੇ ਨਾਤੇ ਆਇਆ। ਮੈਂ ਵੀ ਕਾਲਜ ਟਾਈਮ ਸਪੋਰਟਸਮੈਨ ਰਿਹਾ ਤੇ ਮੈਨੂੰ ਖੁਸ਼ੀ ਹੁੰਦੀ ਹੈ ਸਪੋਰਟਸਮੈਨ ਦੇ ਜਾਂਦਿਆਂ ਦਾ, ਤੇ ਮੈਂ ਇੱਦਾਂ ਦੇ ਪ੍ਰੋਗਰਾਮ ਆਰਗੇਨਾਈਜ਼ ਵੀ ਕਰਦਾ ਰਿਹਾ ਜੌਬ ਤੇ ਆਉਣ ਤੋਂ ਪਹਿਲਾਂ। ਮੈਂ ਇਸ ਕਰਕੇ ਮੈਂ ਤਾਂ ਇੱਕ ਇਹਨਾਂ ਦਾ ਮੈਂਬਰ ਹੋਣ ਦੇ, ਸੇਵਾਦਾਰ ਹੋਣ ਦੇ ਨਾਤੇ ਇੱਥੇ ਪਹੁੰਚਿਆ, ਮੁੱਖ ਮਹਿਮਾਨ ਵਾਲੀ ਕੋਈ ਗੱਲ ਨਹੀਂ ਹੈਗੀ। ਬਾਕੀ ਜਿਹੜੇ ਨੌਜਵਾਨ ਖੇਡਾਂ 'ਚ ਲੱਗੇ ਨੇ, ਬਹੁਤ ਵਧੀਆ ਹੈ ਇਹ ਗੱਲ ਹੈਗੀ ਹੈ ਕਿ ਸਾਡੇ ਨੌਜਵਾਨ, ਜਿਵੇਂ ਅੱਜ ਪੰਜਾਬ ਦੇ ਨੌਜਵਾਨ ਸਾਨੂੰ ਕਿਹਾ ਜਾਂਦਾ ਕਿ ਨਸ਼ਿਆਂ ਦੇ ਵਿੱਚ ਬੜੇ ਗਲਤਾਨ ਹੋਏ ਨੇ, ਸੋ ਇਹਨਾਂ ਦੇ ਉਪਰਾਲੇ ਨਾਲ ਨੌਜਵਾਨ ਸਾਡੇ ਨਸ਼ਿਆਂ ਦੀ ਬਿਮਾਰੀ ਤੋਂ ਬਚਣਗੇ। ਸੋ ਮੈਂ ਵੱਧ ਤੋਂ ਵੱਧ ਨੌਜਵਾਨਾਂ ਨੂੰ ਅਪੀਲ ਕਰਦਾ ਕਿ ਉਹ ਖੇਡਾਂ ਦੇ ਨਾਲ ਜੁੜਨ, ਨਸ਼ਿਆਂ ਜਿਹੀ ਅਲਾਮਤ ਨੂੰ ਦੂਰ ਸੁੱਟਣ, ਕਿਉਂਕਿ ਪੰਜਾਬ ਦੇ ਨੌਜਵਾਨਾਂ ਦੀ ਹਮੇਸ਼ਾ ਹੀ ਜਿਹੜੀ ਹੈਗੀ ਆ ਦੁਨੀਆ ਦੇ ਵਿੱਚ ਉਹਨਾਂ ਦੀ ਧਾਕ ਹੈ। ਉਹ ਕੋਈ ਵੀ ਖੇਤਰ ਹੋਵੇ ਤੇ ਹਮੇਸ਼ਾ ਹੀ ਪੰਜਾਬ ਦੇ ਨੌਜਵਾਨਾਂ ਨੇ ਉੱਥੇ ਆਪਣੇ ਝੰਡੇ ਗੱਡੇ ਨੇ। ਸੋ ਅੱਜ ਜਿਹੜਾ ਸਾਡੇ ਮੱਥੇ ਤੇ ਕਲੰਕ ਲੱਗ ਰਿਹਾ ਹੈ ਨਸ਼ਿਆਂ ਦਾ, ਮੈਂ ਨੌਜਵਾਨਾਂ ਨੂੰ ਬੇਨਤੀ ਕਰਦਾ ਕਿ ਆਓ ਆਪਾਂ ਇਹ ਕਲੰਕ ਨੂੰ ਧੋ ਸੁੱਟੀਏ ਤੇ ਵੱਧ ਤੋਂ ਵੱਧ ਖੇਡਾਂ ਦੇ ਵੱਲ ਅਸੀਂ ਆਪਣੇ ਲਾਈਏ, ਨੌਜਵਾਨਾਂ ਨੂੰ ਲਾਈਏ।
ਬਹੁਤ ਹੀ ਵਧੀਆ ਟਰਾਈ।
ਹਾਂਜੀ ਚੇਅਰਮੈਨ ਸਾਹਿਬ ਹਰੀਸ਼ ਰਾਣਾ ਜੀ, ਸੋ ਤੁਸੀਂ ਵੀ ਅੱਜ ਐਜ ਇਹ ਵਿਸ਼ੇਸ਼ ਮਹਿਮਾਨ ਦੇ ਤੌਰ ਤੇ ਸ਼ਿਰਕਤ ਕੀਤੀ ਹੈ, ਸੋ ਤੁਹਾਡਾ ਬਹੁਤ ਵੱਡਾ ਅਹੁਦਾ ਵੀ ਹੈ।
ਕਿ ਪਹਿਲਾਂ ਤਾਂ ਮੈਂ ਧੰਨਵਾਦ ਕਰਨਾ ਚਾਹਾਂਗਾ ਤੁਹਾਡਾ ਜੀ, ਜਿਹੜੇ ਤੁਸੀਂ ਇੰਨੀ ਮਿਹਨਤ ਕਰਦੇ ਹੋ, ਖਬਰਾਂ ਲੋਕਾਂ ਤੱਕ ਪਹੁੰਚਾਉਂਦੇ ਹੋ, ਸੱਚੀ ਖਬਰਾਂ ਲੋਕਾਂ ਤੱਕ ਪਹੁੰਚਾਉਂਦੇ ਹੋ। ਤੇ ਦੂਜੀ ਗੱਲ, ਟੂਰਨਾਮੈਂਟ ਦੀ ਬਹੁਤ ਵਧੀਆ ਉਪਰਾਲਾ ਹੈ ਸ਼ੇਰੇ ਪੰਜਾਬ ਸਪੋਰਟਸ ਕਲੱਬ ਚਨਾਲੋਂ ਦਾ, ਜਿਨ੍ਹਾਂ ਨੇ ਐਡਾ ਵੱਡਾ ਇਹ ਫੁੱਟਬਾਲ ਦਾ ਮਹਾਕੁੰਭ ਕਰਵਾਇਆ ਇੱਥੇ। ਸੈਵਨ ਸਾਈਡ ਟੂਰਨਾਮੈਂਟ ਜਿਹੜਾ ਹੋ ਰਿਹਾ, ਜਗ੍ਹਾ ਥੋੜ੍ਹੀ ਥੋੜ੍ਹੀ ਘੱਟ ਹੈ ਜਗ੍ਹਾ ਦੀ, ਪਰ ਉਸ ਦੇ ਬਾਵਜੂਦ ਵੀ ਟੀਮਾਂ ਦੇ ਵਿੱਚ ਜੋਸ਼ ਬਹੁਤ ਜ਼ਿਆਦਾ ਦੇਖਣ ਨੂੰ ਮਿਲ ਰਿਹਾ ਹੈ। ਤੇ ਸਾਰੇ ਨੌਜਵਾਨਾਂ ਨੂੰ ਕਹਿਣਾ ਚਾਹਾਂਗਾ ਕਿ ਤੁਸੀਂ ਜਿੰਨੇ ਜਿਹੜਾ ਬੱਚਾ ਗਰਾਊਂਡ ਨਾਲ ਜੁੜਿਆ ਰਹੇਗਾ, ਉਹ ਬੱਚਾ ਨਸ਼ਿਆਂ ਤੋਂ ਦੂਰ ਰਹੇਗਾ। ਨਸ਼ਿਆਂ ਤੋਂ ਦੂਰ ਰੱਖਣ ਦੇ ਲਈ ਇੱਦਾਂ ਦੇ ਪ੍ਰੋਗਰਾਮਾਂ ਦਾ ਹੋਣਾ ਬਹੁਤ ਜ਼ਰੂਰੀ ਹੈ।
ਉਹ ਕੀ ਕਹੋਗੇ ਜੋ ਇਹ ਕਲੱਬ ਦੇ ਅੱਜ ਦੇ ਮੈਚ ਬਾਰੇ, ਮਤਲਬ ਕਿਸ ਤਰ੍ਹਾਂ ਲੱਗੇ ਤੁਹਾਨੂੰ ਇਹ ਨੌਜਵਾਨ?
ਦੇਖੋ, ਇਸ ਤੋਂ ਪਹਿਲਾਂ ਆਪਾਂ ਮੈਚ ਦੇਖਿਆ ਜੀ ਪਾਵਰ ਕਲੋਨੀ ਤੇ ਸਿੰਘਪੁਰੇ ਟੀਮ ਦਾ ਜੀ, ਤੇ ਬੜਾ ਫਸਵਾਂ ਮੈਚ ਸੀ ਜੀ।
ਜੀ।
ਤੇ ਐਂ ਲੱਗ ਰਿਹਾ ਸੀ ਵੀ ਫਾਈਨਲ ਮੈਚ ਦੇਖ ਰਹੇ ਹੁੰਦੇ ਆ ਜੀ ਆਪਾਂ। ਦੋਨਾਂ ਟੀਮਾਂ ਦੇ ਵਿੱਚ ਬੜੀ ਕਾਂਟੇ ਦੀ ਟੱਕਰ ਸੀ ਤੇ ਬੜਾ ਆਨੰਦ ਆਇਆ ਮੈਚ ਦੇਖ ਕੇ ਸਾਰਾ ਜੀ।
ਜੀ, thank you. ਹਾਂਜੀ ਸਰਦਾਰ ਬਹਾਦਰ ਸਿੰਘ ਓਕੇ, ਤੁਸੀਂ ਇਸ ਵਾਰਡ ਦੇ ਕੌਂਸਲਰ ਵੀ ਹੋ ਚਨਾਲੋਂ ਦੇ ਵਾਰਡ ਨੰਬਰ 10 ਦੇ, ਤੇ ਬਹੁਤ ਵਧੀਆ ਤੁਸੀਂ ਇਸ ਪਿੰਡ ਦੀ ਨੁਹਾਰ ਵੀ ਬਦਲੀ ਹੈ ਤੇ ਜੋ ਬੱਚਿਆਂ ਨੂੰ ਖੇਡਣ ਦੇ ਲਈ ਇਹ ਇੱਕ ਪਲੇ ਗਰਾਊਂਡ ਮਿਲਿਆ ਹੈ।
ਪਹਿਲਾਂ ਤਾਂ ਜੀ ਤੁਹਾਡਾ ਬਹੁਤ ਬਹੁਤ ਧੰਨਵਾਦ। ਮੈਂ ਇਹ DHIMAN CHANNEL ਦਾ ਬਹੁਤ ਰਿਣੀ ਹਾਂ, ਜਿਨ੍ਹਾਂ ਨੇ ਸਾਡੇ ਮੇਰੇ ਵਾਰਡ ਦੇ ਵਿੱਚ, ਮੇਰੇ ਨਗਰ ਦੇ ਵਿੱਚ ਆ ਕੇ ਜਿਹੜਾ ਇਹ ਫੁੱਟਬਾਲ ਦਾ ਮਹਾਕੁੰਭ ਹੈ ਜੀ, ਇਸ ਦੀ ਕਵਰੇਜ ਕੀਤੀ ਹੈ। ਤੁਹਾਡਾ ਵੀਰ ਜੀ ਧੰਨਵਾਦ। ਔਰ ਤੁਸੀਂ ਮੈਨੂੰ ਕਿਹਾ ਕਿ ਜਿਹੜੀ ਮੈਨੂੰ ਇਹ ਸੇਵਾ ਜਦੋਂ ਮਿਲੀ, ਮੈਂ ਇੱਕ ਮਨ 'ਚ ਪ੍ਰਣ ਕਰਿਆ ਸੀ ਕਿ ਮੇਰੇ ਤੋਂ ਜੋ ਵੀ ਕੁਝ ਵਧੀਆ ਹੋ ਸਕਦਾ ਮੈਂ ਉਹ ਕਰਾਂਗਾ ਜੀ। ਔਰ ਪਹਿਲਾਂ ਤਾਂ ਮੇਰਾ ਟੀਚਾ ਸੀਗਾ ਕਿ ਬੱਚਿਆਂ ਨੂੰ ਇਹ ਜਿਹੜਾ ਗਰਾਊਂਡ ਹੈ, ਇਹਨਾਂ ਨੇ ਸਾਨੂੰ ਇੱਕ ਮੰਗ ਰੱਖੀ ਸੀ ਕਿ ਸਾਡਾ ਜਿਹੜਾ ਗਰਾਊਂਡ ਹੈ ਵਧੀਆ ਤਰੀਕੇ ਨਾਲ ਬਣਾਇਆ ਜਾਵੇ। ਔਰ ਵਾਹਿਗੁਰੂ ਦੀ ਕਿਰਪਾ ਨਾਲ ਆਮ ਆਦਮੀ ਪਾਰਟੀ ਦੀ ਸਰਕਾਰ ਦੇ ਨਾਲ ਸਾਡੇ ਮੈਡਮ ਅਨਮੋਲ ਗਗਨ ਮਾਨ ਜੀ ਮੰਤਰੀ ਸਾਹਿਬ ਦੇ ਉੱਦਮ ਸਦਕਾ ਸਾਨੂੰ ਇਹ ਜਿਹੜਾ ਗਰਾਊਂਡ ਦਾ ਰੂਪ ਮਿਲਿਆ, ਇਹ ਉਹਨਾਂ ਦਾ ਮੈਂ ਧੰਨਵਾਦ ਕਰਦਾ ਮੰਤਰੀ ਸਾਹਿਬ ਦਾ। ਔਰ ਜੋ ਇਹ ਖੇਡਾਂ ਦਾ ਬੀੜਾ ਸਾਡੇ ਸੀਐਮ ਸਾਹਿਬ ਭਗਵੰਤ ਮਾਨ ਜੀ ਨੇ ਚੁੱਕਿਆ ਕਿ ਨੌਜਵਾਨਾਂ ਨੂੰ ਜਿਹੜਾ ਉਹਨਾਂ ਨੇ ਪ੍ਰਣ ਕੀਤਾ ਹੋਇਆ ਕਿ ਨਸ਼ਿਆਂ ਨਾਲੋਂ ਤੋੜ ਕੇ ਖੇਡਾਂ ਨਾਲ ਜੋੜਨਾ, ਇਹ ਮੈਂ ਉਹਨਾਂ ਨੂੰ ਵਧਾਈ ਦਿੰਦਾ। ਔਰ ਉਸ ਦੀ ਅੱਜ ਇੱਕ ਕਹਿ ਲਓ ਵੀ ਇੱਕ ਐਗਜ਼ਾਮਪਲ ਹੈ ਜਿਹੜੀ ਕਿ ਸਾਡੇ ਨਗਰ ਦੇ ਵਿੱਚ, ਮੇਰੇ ਵਾਰਡ ਦੇ ਵਿੱਚ ਔਰ ਸਾਡੇ ਸ਼ਹਿਰ ਦੇ ਲਈ ਇਹ ਬਹੁਤ ਵੱਡਾ ਇਹ ਇੱਕ ਉੱਦਮ ਹੈ ਜੀ। ਔਰ ਮੈਂ ਸਮੁੱਚੇ ਸ਼ੇਰੇ ਪੰਜਾਬ ਕਲੱਬ ਸਾਡਾ ਜਿਹੜਾ ਨਗਰ ਦਾ ਹੈ ਜੀ, ਇਹਦੇ ਸਾਰੇ ਹੀ ਸਾਡੇ ਪ੍ਰਧਾਨ ਸਾਹਿਬ ਕਲੱਬ ਦੇ, ਉਹਨਾਂ ਦੇ ਸਾਰੇ ਮੈਂਬਰ ਸਾਹਿਬਾਨਾਂ ਦਾ, ਜਿਹੜੇ ਕਿ ਫੁੱਟਬਾਲ ਪ੍ਰੇਮੀ ਆ ਸਾਡੇ ਨਗਰ ਦੇ, ਸਾਰੇ ਇੱਥੇ ਪਹੁੰਚੇ ਆ ਜੀ। ਅੱਜ ਸਾਡੇ ਵਿਚਕਾਰ ਸਾਡੇ ਈਓ ਸਾਹਿਬ ਮੁੱਖ ਮਹਿਮਾਨ, ਸਾਡੇ ਮੁੱਖ ਮਹਿਮਾਨ, ਸਾਡੇ ਚੇਅਰਮੈਨ ਸਾਹਿਬ ਰਾਣਾ ਹਰੀਸ਼ ਜੀ, ਮਾਰਕੀਟ ਕਮੇਟੀ, ਸਮੁੱਚੀ ਟੀਮ ਮੈਡਮ ਅਨਮੋਲ ਗਗਨ ਮਾਨ ਜੀ ਦੀ, ਸਾਡੇ ਸਾਰੇ ਵੀਰ ਜੀ, ਪੰਕਜ ਜੀ ਹੋਣੀ, ਸਾਡੇ ਨਵਦੀਪ ਜੀ ਹੋਣੀ, ਸਾਰੇ ਪਹੁੰਚੇ ਆ। ਔਰ ਮੈਂ ਸਾਰਿਆਂ ਦਾ ਇੱਥੇ ਉਹਨਾਂ ਨੂੰ ਜੀ ਆਇਆਂ ਵੀ ਆਖਦਾ, ਧੰਨਵਾਦ ਵੀ ਕਰਦਾ। ਔਰ ਮੈਂ ਵਾਹਿਗੁਰੂ ਅੱਗੇ ਅਰਦਾਸ ਕਰਦਾ ਕਿ ਸਾਡਾ ਜਿਹੜਾ ਇਹ ਰੰਗਲਾ ਪੰਜਾਬ, ਜਿਹੜਾ ਮਾਨ ਸਾਹਿਬ ਨੇ ਬੀੜਾ ਚੁੱਕਿਆ ਕਿ ਰੰਗਲਾ ਪੰਜਾਬ ਬਣਾਉਣਾ, ਉਹਨੂੰ ਛੇਤੀ ਅਸੀਂ ਉਸ ਨੂੰ ਦੇਖੀਏ, ਜਿਸ ਦਾ ਇਹ ਸ਼ੁਰੂਆਤ ਦੌਰ ਜਿਹੜਾ ਹੈ ਤੁਹਾਡੇ ਸਾਹਮਣੇ ਹੈ ਜੀ। ਬੱਚੇ ਖੇਡਾਂ ਵੱਲ ਚੱਲ ਪਏ ਆ ਜੀ, ਨਸ਼ਿਆਂ ਤੋਂ ਦੂਰ ਹੋਣਗੇ ਜੀ ਇੱਕ ਦਿਨ ਜ਼ਰੂਰ ਜੀ। ਹਾਂਜੀ, ਧੰਨਵਾਦ।
ਜੋ ਚਨਾਲੋਂ ਪਿੰਡ ਹੈ, ਇਸ ਪਿੰਡ ਦੇ ਬਹੁਤ ਨੌਜਵਾਨ ਸ਼ੁਰੂ ਤੋਂ, ਬਚਪਨ ਤੋਂ ਆਪਾਂ ਵੀ ਦੇਖਦੇ ਆਏ ਹਾਂ ਕਿ ਫੁੱਟਬਾਲ ਦੇ ਵਿੱਚ ਬਹੁਤ ਇੰਟਰਸਟ ਹੈ ਇਹਨਾਂ ਦਾ। ਸੋ ਇਹਨਾਂ ਨੂੰ ਇੱਕ ਗਰਾਊਂਡ ਨਹੀਂ ਸੀ ਵਧੀਆ ਖੇਡਣ ਦੇ ਲਈ।
ਪਹਿਲੀ ਗੱਲ ਤਾਂ ਸਾਡੇ ਸ਼ਹਿਰ ਨੂੰ, ਇਲਾਕੇ ਨੂੰ ਮਾਣ ਹੈ ਕਿ ਸਾਡੇ ਸਰਦਾਰ ਪਰਮਿੰਦਰ ਸਿੰਘ ਕੰਗ, ਜਿਹੜੇ ਕਿ ਏਸ਼ੀਅਨ ਸਟਾਰ, ਜਿਨ੍ਹਾਂ ਨੇ ਕਿ 1982 ਦੇ ਵਿੱਚ ਜਿਹੜੀਆਂ ਕਿ ਏਸ਼ੀਅਨ ਗੇਮਾਂ ਹੋਈਆਂ ਸੀ, ਉਸ ਦੀ ਕਪਤਾਨੀ ਕੀਤੀ ਹੈ। ਬੜੇ ਮਾਣ ਦੀ ਗੱਲ ਹੈ, ਜਿਹੜੇ ਕਿ ਸਾਡੇ ਸ਼ਹਿਰ ਨੂੰ ਬਿਲੋਂਗ ਕਰਦੇ ਆ ਔਰ ਉਹਨਾਂ ਦੇ ਦਰਸਾਏ ਮਾਰਗ ਤੇ ਉਹਨਾਂ ਨੂੰ ਦੇਖ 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 ਕੇ ਜਿਹੜੇ ਸਾਡੇ ਫੁੱਟਬਾਲ ਦੇ ਇਹ ਸਾਡੀ ਜਨਰੇਸ਼ਨ ਹੈ ਪੈਦਾ ਹੋਈ ਜੀ। ਔਰ ਅੱਜ ਵੀ ਉਹਨਾਂ ਦਾ ਲਾਇਆ ਬੂਟਾ ਸਾਡੇ ਨਾਮ ਨਰਾਇਣ ਸਿੰਘ ਜੀ, ਸਾਡੇ ਕੋਚ ਸਾਹਿਬ, ਉਹਨਾਂ ਨੇ ਇਹ ਜਿਹੜੀ ਫੁਲਵਾੜੀ ਨੂੰ ਸਿੰਜਿਆ। ਮੈਂ ਤਾਂ ਕਹਾਂਗਾ ਅੱਜ ਮੈਂ ਸਰਦਾਰ ਨਾਮ ਨਰਾਇਣ ਸਿੰਘ ਜੀ ਨੂੰ ਵੀ ਸਜਦਾ ਕਰਦਾ ਔਰ ਸਰਦਾਰ ਪਰਮਿੰਦਰ ਸਿੰਘ ਜੀ ਕੰਗ, ਜਿਹੜੇ ਕਿ ਅੱਜ ਕੈਨੇਡਾ ਦੇ ਵਿੱਚ ਸੈਟਲਡ ਹੈ ਜੀ, ਆਪਣੇ ਪਰਿਵਾਰ ਦੇ ਨਾਲ ਰਹਿ ਰਹੇ ਆ, ਜਿਨ੍ਹਾਂ ਨੇ ਦੇਸ਼ ਨੂੰ ਬਹੁਤ ਵੱਡਾ ਮਾਣ ਦਿੱਤਾ ਸੀ, ਇੰਡੀਆ ਦੀ ਟੀਮ ਦੀ ਕਪਤਾਨੀ ਕੀਤੀ ਸੀ ਏਸ਼ੀਅਨ ਗੇਮਾਂ ਦੇ ਵਿੱਚ। ਉਹਨਾਂ ਦੀ ਬਦੌਲਤ ਸਾਡਾ ਜਿਹੜਾ ਸਾਡਾ ਨਗਰ ਵੀ, ਸਾਡਾ ਨਗਰ ਵੀ, ਸਾਡੇ ਨਗਰ ਦੇ ਬੱਚੇ ਵੀ ਅੱਜ ਫੁੱਟਬਾਲ ਨਾਲ ਜੁੜੇ ਹੋਏ ਆ।
ਜੀ, ਚੱਲਦੇ ਮੈਚ ਚਨਾਲੇ ਵੱਲੋਂ ਅਮਨ ਬਾਬਾ ਗੋਲ ਕਰਦਾ ਤਾਂ ਸਨੀ ਸਰਪੰਚ ਨਿਊਜ਼ੀਲੈਂਡ ਵੱਲੋਂ 1100 ਰੁਪਏ ਨਗਦ ਇਨਾਮ।
ਧੰਨਵਾਦ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ
ਤੇ ਜੇ ਹੈਰੀ
ਹਾਂਜੀ, ਪ੍ਰਦੀਪ ਅਰੋੜਾ ਜੀ, ਤੁਸੀਂ ਵੀ ਇਸ ਪਿੰਡ ਦੇ ਜੰਮਪਲ ਹੋ, ਚਨਾਲੋਂ ਪਿੰਡ ਦੇ, ਜਿੱਥੇ ਕਿ ਬਚਪਨ ਤੋਂ ਤੁਸੀਂ ਵੀ ਦੇਖਿਆ ਹੋਣਾ ਕਿ ਬਹੁਤ ਰੁਝਾਨ ਰਿਹਾ ਫੁੱਟਬਾਲ ਖੇਡਣ ਦੇ ਵਿੱਚ।
ਚੱਲਦੇ ਮੈਚ ਬਰੌਲੀ 1 ਗੋਲ ਨਾਲ ਅੱਗੇ ਚੱਲ ਰਹੀ ਹੈ।
ਸੋ ਕਾਫੀ ਇੱਥੋਂ ਪਲੇਅਰ ਵੀ ਬਣ ਕੇ ਨਿਕਲੇ ਨੇ, ਤੁਸੀਂ ਵੀ ਖੇਡਦੇ ਰਹੇ ਹੋ ਤੇ ਅੱਜ ਜੋ ਇਹ ਗਰਾਊਂਡ ਮਿਲਿਆ ਹੈ ਖੇਡਣ ਦੇ ਲਈ ਬੱਚਿਆਂ ਨੂੰ ਬਹੁਤ ਵਧੀਆ ਇੱਕ ਪਲੇਟਫਾਰਮ ਮਿਲਿਆ ਹੈ। ਕੀ ਕਹਿਣਾ?
ਇਹ ਜਿਹੜਾ ਸਾਡੇ ਪਿੰਡ ਦੇ ਬੱਚਿਆਂ ਨੂੰ ਇਹ ਗਰਾਊਂਡ ਮਿਲਿਆ,
ਅਸੀਂ ਸਰਪੰਚ ਵੱਲੋਂ ਬਾਈ ਬਹੁਤ ਜ਼ਿਆਦਾ ਨਾਮ ਲਾਤੇ।
ਗੋਲ ਕਰੋ ਚਨਾਲੋਂ ਵਾਲਿਓ।
ਇਹਦੇ ਵਾਸਤੇ ਤਾਂ ਅਸੀਂ ਯਾਨੀ ਕਿ ਕਿਸੇ ਦਾ ਧੰਨਵਾਦ ਵੀ ਸਾਡੇ ਕੋਲ ਸ਼ਬਦ ਨਹੀਂ ਹੈ ਵੀ ਜੋ ਇਹ ਕੰਮ ਹੋਇਆ ਸਾਡੇ ਪਿੰਡ ਲਈ, ਕਿਉਂਕਿ ਅਸੀਂ ਬਚਪਨ ਤੋਂ ਇਸ ਕੰਮ ਵਾਸਤੇ ਤਰਸਦੇ ਹੁੰਦੇ ਸੀ ਕਿ ਸਾਡੇ ਪਿੰਡ 'ਚ ਕੋਈ ਗਰਾਊਂਡ ਹੈ ਨਹੀਂ ਸੀ।
ਜੀ।
ਤੇ ਜਿਹੜਾ ਅੱਜ ਇਹ ਟੂਰਨਾਮੈਂਟ ਹੋ ਰਿਹਾ, ਸਾਨੂੰ ਇੱਦਾਂ ਹੀ ਲੱਗ ਰਿਹਾ ਜਿਵੇਂ ਅਸੀਂ ਵਿੱਚ ਗਰਾਊਂਡ ਦੇ ਵਿੱਚ ਭੱਜ ਕੇ ਖੇਡ ਰਹੇ ਹੋਈਏ, ਕਿਉਂਕਿ ਜਿਹੜੀ ਇਹ ਖੇਡਾਂ ਦਾ ਹੈਗਾ ਸਿਸਟਮ, ਇਹਦੇ ਅੰਦਰ ਜਿਹੜੀ ਨਸ਼ਿਆਂ ਤੋਂ ਬੱਚਾ ਦੂਰ ਹੋ ਸਕਦਾ ਤਾਂ ਸਿਰਫ ਇਹ ਖੇਡ ਹੀ ਹੈ, ਜਿਹਦੇ ਵਿੱਚ ਅੱਜ ਹੁਣ ਮੈਂ ਦੇਖ ਰਿਹਾ ਕੱਲ੍ਹ ਪਰਸੋਂ ਤੋਂ ਸਾਡੇ ਪਿੰਡ ਦਾ ਬੱਚਾ ਬੱਚਾ ਇੱਥੇ ਗਰਾਊਂਡ ਦੇ ਵਿੱਚ ਲੱਗਿਆ ਹੋਇਆ, ਕੋਈ ਲਾਈਨਾਂ ਮਾਰ ਰਿਹਾ, ਤੇ ਉਹਨਾਂ ਨੂੰ ਹੋਰ ਵੀ ਉਤਸ਼ਾਹ ਹੋਏਗਾ ਅੱਗੇ ਕਿ ਛੋਟੇ ਬੱਚੇ ਵੀ ਅੱਗੇ ਨੂੰ ਇਹਦੇ ਵਿੱਚ ਹਿੱਸਾ ਲੈਣਗੇ ਤੇ ਦੇਖਣਗੇ ਇਹਨੂੰ।
ਜੀ।
ਤੇ ਇੱਥੇ 36 ਟੀਮਾਂ ਨੇ ਭਾਗ ਲਿਆ ਪਿੰਡਾਂ ਦੀਆਂ ਨੇ। 36 ਟੀਮਾਂ ਦੇ ਅੰਦਰ ਦੋ ਟੀਮਾਂ ਤਾਂ ਸਾਡੇ ਪਿੰਡ ਦੀਆਂ ਹੀ ਹੈ।
ਜੀ।
ਤੇ ਮੈਂ ਕਹਿੰਦਾ ਵੀ ਇਹ ਜਿਹੜਾ ਫੁੱਟਬਾਲ ਦਾ ਕੁੰਭ ਸ਼ੇਰੇ ਪੰਜਾਬ ਕਲੱਬ ਵੱਲੋਂ ਕੀਤਾ ਗਿਆ, ਜਿਵੇਂ ਸਾਡੇ MC ਸਾਹਿਬ ਹੈ ਬਹਾਦਰ ਸਿੰਘ ਜੀ, ਸਾਡੇ ਹਰੀਸ਼ ਰਾਣਾ ਜੀ ਹੈ, ਸਾਡੀ ਜਿਹੜੀ ਅਨਮੋਲ ਗਗਨਮਾਨ ਟੀਮ ਹੈ, ਉਹਦਾ ਬਹੁਤ ਅਸੀਂ ਧੰਨਵਾਦ ਕਰਦੇ ਹਾਂ ਕਿ ਉਹਨਾਂ ਨੇ ਸਾਨੂੰ ਇਸ ਕਾਬਲ ਬਣਾਇਆ, ਸਾਡੇ ਪਿੰਡ ਨੂੰ ਗਰਾਊਂਡ ਦਿੱਤਾ, ਲਾਈਟਾਂ ਵੀ ਲਾਈਆਂ।
ਜੇ ਚਨਾਲੋਂ ਬੀ ਟੀਮ ਦਾ ਕੋਈ ਵੀ ਪਲੇਅਰ ਗੋਲ ਕਰਦਾ ਹੈ ਤਾਂ ਸ਼ੇਰੇ ਪੰਜਾਬ ਸਪੋਰਟਸ ਕਲੱਬ ਚਨਾਲੋਂ ਵੱਲੋਂ 2100 ਦਾ ਨਗਦ ਇਨਾਮ ਸਿੱਧੇ ਗੂਗਲ ਪੇ ਟ੍ਰਾਂਸਫਰ ਕੀਤੇ ਜਾਣਗੇ।
ਅਸੀਂ ਉਹਨਾਂ ਦਾ ਬਹੁਤ ਧੰਨਵਾਦੀ ਹਾਂ ਇਸ ਮਾਮਲੇ ਦੇ ਅੰਦਰ, ਤੇ ਸਾਨੂੰ ਬਹੁਤ ਖੁਸ਼ੀ ਹੈ ਕਿ ਸਾਡੇ ਪਿੰਡ ਦੇ ਅੰਦਰ ਟੂਰਨਾਮੈਂਟ ਖੇਡਿਆ ਜਾ ਰਿਹਾ।
ਵਾਹ ਜੀ, ਧੰਨਵਾਦ।
Thank you sir.
Varinder ਜੀ, ਤੁਸੀਂ ਸ਼ੇਰੇ ਪੰਜਾਬ ਫੁੱਟਬਾਲ ਕਲੱਬ ਹੈ ਜੋ ਚਨਾਲੋਂ ਦਾ, ਇਹਦੇ ਪ੍ਰਧਾਨ ਵੀ ਹੋ, ਤੇ ਇਹ ਮੈਚ ਬਾਰੇ ਥੋੜ੍ਹੀ ਜਿਹੀ ਜਾਣਕਾਰੀ ਦਿਓ, ਇਹ ਕਿੰਨੇ ਦਿਨ ਦਾ ਮੈਚ ਹੈ, ਕੀ ਕੀ ਹੈ?
ਹਾਂਜੀ। ਸ਼ੇਰੇ ਪੰਜਾਬ ਸਪੋਰਟਸ ਕਲੱਬ ਚਨਾਲੋਂ, ਜੋ ਕਿ ਅਸੀਂ ਹੁਣ ਥੋੜ੍ਹੀ ਦੇਰ ਪਹਿਲਾਂ ਹੀ ਅਸੀਂ ਰਜਿਸਟਰ ਕਰਾਇਆ, ਕਲੱਬ ਹੋਂਦ 'ਚ ਆਇਆ, ਅਤੇ ਇਹ ਸਾਡੇ ਕਲੱਬ ਦਾ ਪਹਿਲਾ ਟੂਰਨਾਮੈਂਟ ਹੈ ਜੋ ਕਿ 7 ਸਾਈਡ ਇੱਕ ਪਿੰਡ ਓਪਨ ਟੂਰਨਾਮੈਂਟ ਹੈ ਅਤੇ 3 ਰੋਜ਼ਾ ਟੂਰਨਾਮੈਂਟ ਹੈ ਜੀ ਇਹ।
ਜੀ। ਜੀ।
ਇਹਦੇ 'ਚ ਸਾਡੇ ਇਲਾਕੇ ਦੀਆਂ ਅਤੇ ਇੱਕ ਰੋਪੜ ਜ਼ਿਲ੍ਹੇ ਦੀਆਂ 32 ਟੀਮਾਂ ਨੇ ਭਾਗ ਲਿਆ ਬਾਈ, ਅਤੇ ਹਰੇਕ ਪਿੰਡ ਦੀਆਂ 7 ਪਲੇਅਰ ਇਸ ਟੂਰਨਾਮੈਂਟ 'ਚ ਖੇਡ ਰਹੇ ਆ।
ਜੀ। ਜੀ। ਸੋ ਇਸ ਤੋਂ ਪਹਿਲਾਂ ਤੁਸੀਂ ਕੀ ਕਰਦੇ ਸੀਗੇ, ਮਤਲਬ ਕਿ ਜਦੋਂ ਗਰਾਊਂਡ ਹੀ ਨਹੀਂ ਸੀ ਇੱਥੇ?
ਜਦੋਂ ਸਰ ਸਾਨੂੰ ਬਹੁਤ ਦਿੱਕਤਾਂ ਆਉਂਦੀਆਂ ਤੀਆਂ ਜੀ, ਸਾਡੇ ਪਲੇਅਰ ਵੀ ਖੇਡਣ ਲਈ ਸਾਨੂੰ ਕੁਰਾਲੀ ਜਾਣਾ ਪੈਂਦਾ ਸੀ, ਅਤੇ ਅਸੀਂ ਧੰਨਵਾਦ ਕਰਦੇ ਹਾਂ ਸਾਡੇ MC Sardar Bahadur Singh okay ਜੀ ਦਾ, ਜਿਨ੍ਹਾਂ ਨੇ ਸਾਡੇ ਨਾਲ ਖੜ੍ਹ ਕੇ ਇਹ ਗਰਾਊਂਡ ਬਣਾਇਆ।
ਜੀ। ਜੀ।
ਅਸੀਂ ਕੁਰਾਲੀ ਕਮੇਟੀ ਦਾ ਵੀ ਧੰਨਵਾਦ ਕਰਦੇ ਹਾਂ, ਜਿਨ੍ਹਾਂ ਨੇ ਹਾਲ ਹੀ ਵਿੱਚ 2-3 ਦਿਨ ਪਹਿਲਾਂ ਸਾਨੂੰ ਜੀ ਇਹ ਲਾਈਟਾਂ ਇੱਥੇ ਲਗਾ ਕੇ ਦਿੱਤੀਆਂ।
ਵਾਹ ਜੀ।
ਅਸੀਂ ਬਹੁਤ ਸ਼ੁਕਰੀਆ ਕਰਦੇ ਜੀ ਇਹਨਾਂ ਦਾ।
ਜੀ, thank you, ਧੰਨਵਾਦ।
Thank you, ਧੰਨਵਾਦ।
ਹਾਂਜੀ ਪੰਕਜ ਜੀ, ਤੁਸੀਂ ਵੀ ਆਮ ਪਾਰਟੀ ਦੇ ਨਾਲ ਜੁੜੇ ਹੋਏ ਹੋ, ਸੋ ਆਮ ਪਾਰਟੀ ਦੀ ਸਰਕਾਰ ਦੇ ਵਿੱਚ ਬਹੁਤ ਵਧੀਆ ਉਪਰਾਲੇ ਹੋ ਰਹੇ ਨੇ ਤੇ ਬਹਾਦਰ ਸਿੰਘ ਓਕੇ ਜੀ ਵੀ ਤੁਹਾਡੇ ਨਾਲ ਨੇ ਤੇ ਈਓ ਸਾਹਿਬ ਦੇ ਵੱਲੋਂ ਇਹ ਜੋ ਗਰਾਊਂਡ ਵੀ ਤਿਆਰ ਕਰਵਾਇਆ ਗਿਆ, ਕੀ ਕਹਿਣਾ?
ਸ਼ੇਰੇ ਪੰਜਾਬ ਸਪੋਰਟਸ ਕਲੱਬ ਵੱਲੋਂ ਸਿੱਧਾ 5100 ਰੁਪਿਆ ਕੋਈ ਵੀ ਪਲੇਅਰ ਗੋਲ ਕਰਦਾ ਹੈ ਚਨਾਲੋਂ ਦਾ।
ਸਭ ਤੋਂ ਪਹਿਲਾਂ ਤਾਂ ਮੈਂ A DHIMAN CHANNEL ਦਾ ਤਹਿ ਦਿਲੋਂ ਸ਼ੁਕਰਗੁਜ਼ਾਰ ਹਾਂ ਕਿ ਜਿੰਨੀ ਵੀ ਧਾਰਮਿਕ, ਰਾਜਨੀਤਿਕ ਤੇ ਖੇਡਾਂ ਦੀ ਗਤੀਵਿਧੀਆਂ ਹੁੰਦੀਆਂ ਨੇ, ਸਾਰਿਆਂ ਨੂੰ ਘਰ ਘਰ ਪਹੁੰਚਾਉਣ ਦਾ ਜਿਹੜਾ ਜ਼ਿੰਮਾ ਤੁਸੀਂ ਲਿਆ, ਉਹਦੇ ਵਾਸਤੇ ਵਾਕਈ ਤੁਸੀਂ ਵਧਾਈ ਦੇ ਪਾਤਰ ਹੋ।
Thank you.
ਤੇ ਦੂਜਾ ਜਿਹੜਾ ਹੈ, ਸਾਡੇ ਜਿਹੜੇ ਬਹਾਦਰ ਵੀਰ ਜੀ ਹੈ, ਇਹ ਕੁਰਾਲੀ ਦੀ ਸਾਡੀ ਸ਼ਾਨ ਹੈ ਜੀ, ਤੇ ਇਹਨਾਂ ਨੇ ਔਰ ਇੱਕ ਉਪਰਾਲਾ ਜਿਹੜਾ ਕਰਿਆ ਇਹ ਗਰਾਊਂਡ ਉਪਲਬਧ ਕਰਾਉਣ ਦਾ ਬੱਚਿਆਂ ਵਾਸਤੇ, ਜਿਹਦੇ ਕਰਕੇ ਉਹ ਕਾਫੀ ਟਾਈਮ ਤੋਂ ਬੜੀ ਮੁਸ਼ੱਕਤ ਕਰ ਰਹੇ ਸੀ। ਮੈਂ ਸਮਝਦਾ ਕਿ ਇਸ ਤੋਂ ਅੱਛਾ ਗਿਫਟ ਕਿਸੇ ਵੀ ਸਪੋਰਟਸ ਟੀਮ ਨੂੰ ਜਾਂ ਕਿਸੇ ਵੀ ਸਪੋਰਟਸ ਕਲੱਬ ਨੂੰ ਹੋ ਹੀ ਨਹੀਂ ਸਕਦਾ। ਇੱਕ ਜਿਹੜਾ ਕਲੰਕ ਸਹੀ ਗੱਲ ਕਰਕੇ ਗਏ ਆ ਕਿ ਕਲੰਕ ਜਿਹੜਾ ਲੱਗਿਆ ਵਾ ਪੰਜਾਬ ਦੇ ਮੱਥੇ ਦੇ ਉੱਪਰ, ਕਿ ਇਹ ਜਿਹੜਾ ਨਸ਼ਿਆਂ ਦਾ ਕਲੰਕ ਹੈ, ਇਹ ਇਸੇ ਤਰ੍ਹਾਂ ਤੋਂ ਆਉਣਾ ਜੀ, ਕਿਉਂਕਿ ਜਦ ਯੂਥ ਖੇਡਾਂ ਨਾਲ ਜੁੜੇਗਾ ਤਾਂ ਉਹਦਾ ਸਰੀਰਕ ਵਿਕਾਸ ਹੋਏਗਾ, ਮਾਨਸਿਕ ਵਿਕਾਸ ਹੋਏਗਾ, ਔਰ ਮਾਨਸਿਕ ਵਿਕਾਸ ਹੋਏਗਾ ਤਾਂ ਉਹਨੂੰ ਸੋਚਣ ਦੀ ਸਮਝ ਆਏਗੀ ਕਿ ਮੈਂ ਨਸ਼ਿਆਂ ਤੋਂ ਦੂਰ ਰਹਿਣਾ ਹੈ।
ਅਗਰ ਹੈਵੀ ਗੋਲ ਕਰਦਾ ਹੈ, 1100 ਰੁਪਏ ਇਨਾਮ ਸਨੀ ਵੱਲੋਂ।
ਤੇ ਇਹਦੇ ਵਾਸਤੇ ਜਿਹੜੇ ਸਾਡੇ ਆਮ ਆਦਮੀ ਟੀਮ ਦੇ ਵਰਿਸ਼ਟ ਆਗੂ ਨੇ, ਸਾਡੇ ਚੇਅਰਮੈਨ ਸਾਹਿਬ ਸਾਡੇ ਨਾਲ ਖੜੇ ਨੇ, ਸਾਰਿਆਂ ਦਾ ਜਿਹੜਾ ਯੋਗਦਾਨ ਹੈ ਜਿਹਦੇ ਕਰਕੇ ਇਹ ਜਿਹੜਾ ਗਰਾਊਂਡ ਸਾਨੂੰ ਉਪਲਬਧ ਹੋਇਆ ਹੈ, ਮੈਂ ਕਹਿੰਦਾ ਸਾਰੇ ਵਧਾਈ ਦੇ ਪਾਤਰ ਹੈ। ਤਾਂ ਬੱਚਿਆਂ ਨੂੰ ਇਹਦੇ 'ਚ ਇੱਕ ਪ੍ਰੋਤਸਾਹਨ ਮਿਲਿਆ ਕਿ ਹਾਂ, ਅਸੀਂ ਨਸ਼ਿਆਂ ਤੋਂ ਹਟ ਕੇ ਆਪਣੇ ਫਿਊਚਰ ਵਾਸਤੇ, ਆਪਣੇ ਸਰੀਰ ਵਾਸਤੇ ਕਿਆ ਕਰ ਸਕਦੇ ਹਾਂ। ਖੇਲ, ਔਰ ਖੇਲ ਸਭ ਤੋਂ ਵਧੀਆ ਤਰੀਕਾ ਹੈ ਆਪਣੇ ਆਪ ਨੂੰ ਮਤਲਬ ਤੰਦਰੁਸਤ ਰੱਖਣ ਦਾ ਔਰ ਮਾਨਸਿਕ ਤੰਦਰੁਸਤੀ ਰੱਖਣ ਦਾ।
ਜੀ,
ਸਾਰੇ ਵਧਾਈ ਦੇ ਪਾਤਰ ਹੈ ਜੀ।
Thank you. ਹਾਂਜੀ, ਨਵਦੀਪ ਸੈਣੀ ਜੀ, ਸੋ ਤੁਸੀਂ ਬਹੁਤ ਦੇਰ ਤੋਂ ਮਤਲਬ ਕਿ ਆਮ ਆਦਮੀ ਪਾਰਟੀ ਦੇ ਵਿੱਚ as a worker, as a ਆਗੂ ਸੇਵਾ ਨਿਭਾ ਰਹੇ ਹੋ। ਸੋ ਅੱਜ ਤੁਹਾਡੀ ਆਮ ਪਾਰਟੀ ਦੀ ਸਰਕਾਰ ਵੀ ਹੈ ਤੇ ਕੰਮ ਵੀ ਬਹੁਤ ਵਧੀਆ ਕਰਵਾ ਰਹੇ ਤੁਸੀਂ।
ਅੱਜ ਅਸੀਂ ਪਿੰਡ ਚਨਾਲੋਂ ਵਿਖੇ ਸਾਡੀ ਪੂਰੀ ਆਮ ਆਦਮੀ ਪਾਰਟੀ ਅਨਮੋਲ ਗਗਨ ਮਾਨ ਜੀ ਦੀ ਟੀਮ ਇਸ ਟੂਰਨਾਮੈਂਟ ਦੇ ਵਿੱਚ ਪਹੁੰਚੀ ਆ। ਤੇ ਮੈਂ ਤੁਹਾਨੂੰ ਇਹ ਕਹਿਣਾ ਚਾਹੁੰਦਾ, ਪਹਿਲਾਂ ਤਾਂ ਮੈਂ ਪਿੰਡ ਨੂੰ ਵਧਾਈ ਦੇਣਾ ਚਾਹੁੰਦਾ ਜਿਹੜੇ ਟੂਰਨਾਮੈਂਟ ਕਰਵਾ ਰਹੇ ਪਿੰਡ ਵਾਲੇ ਮੁੰਡੇ, ਯੂਥ, ਨੌਜਵਾਨ, ਪਿੰਡ ਵਧਾਈ ਦਾ ਪਾਤਰ ਆ, ਕਿਉਂਕਿ ਪਿੰਡ ਦਾ ਯੂਥ ਇੰਨੀ ਖੇਡਾਂ ਦੇ ਨਾਲ ਜੁੜਿਆ ਹੋਇਆ ਹੈ ਕਿ ਉਹਨਾਂ ਨੂੰ ਦਿਨ ਰਾਤ ਇੱਕੋ ਹੀ ਸੁਪਨਾ ਹੈ ਕਿ ਅਸੀਂ ਗਰਾਊਂਡ ਦੇ ਵਿੱਚ ਜਾ ਕੇ ਪ੍ਰੈਕਟਿਸ ਕਿਵੇਂ ਕਰਨੀ ਆ ਤੇ ਮੈਚ ਕਿਵੇਂ ਖੇਡਣਾ ਹੈ, ਮੈਚ ਨੂੰ ਕਿਸ ਢੰਗ ਦੇ ਨਾਲ ਅਸੀਂ ਜਿੱਤਣਾ ਹੈ। ਦੂਜੇ ਅਕਸਰ ਮੈਂ ਦੇਖਿਆ ਜਦੋਂ ਅਸੀਂ ਟੂਰਨਾਮੈਂਟਾਂ 'ਤੇ ਸਾਡੀ ਟੀਮ ਜਾਂਦੀ ਆ ਹਾਜ਼ਰੀ ਲਵਾਉਣ ਦੇ ਲਈ, ਤਾਂ ਚਨਾਲੋਂ ਦੀ ਟੀਮ ਨੂੰ ਅਸੀਂ ਹਰ ਟੂਰਨਾਮੈਂਟ ਦੇ ਵਿੱਚ ਦੇਖਦੇ ਆ ਚਨਾਲੋਂ ਦੀ ਟੀਮ ਨੂੰ, ਕਿਉਂਕਿ ਉਤਸ਼ਾਹ ਬਹੁਤ ਆ ਚਨਾਲੋਂ ਦੀ ਟੀਮ ਦੇ ਵਿੱਚ।
ਦੇਖਦੇ ਬਿਲਕੁਲ ਜੀ,
ਤੇ ਬਹੁਤ ਮੈਂ ਪਿੰਡ ਵਾਸੀਆਂ ਨੂੰ ਵਧਾਈ ਦਿੰਦਾ ਵੀ ਉਹਨਾਂ ਦੇ ਨੌਜਵਾਨ ਜਿਹੜੇ ਉਹਨਾਂ ਦੇ ਬੇਟੇ ਆ, ਪੁੱਤਰ ਆ, ਵੀ ਉਹ ਖੇਡਾਂ ਦੇ ਨਾਲ ਜੁੜੇ ਹੋਏ ਆ। ਤੇ ਮੈਂ ਪੂਰੇ ਪੰਜਾਬ ਦੇ ਵਿੱਚ ਜਿਹੜੇ ਪਿੰਡ ਆ, ਸਾਡੀ ਜਿੱਥੇ ਤੱਕ ਵੀ ਆਵਾਜ਼ ਆਏਗੀ, ਮੈਂ ਇਹੀ ਕਹਾਂਗਾ ਵੀ ਤੁਸੀਂ ਸਾਰੇ ਨੌਜਵਾਨ ਖੇਡਾਂ ਦੇ ਨਾਲ ਜੁੜੋ ਤਾਂ ਜੋ ਸਰੀਰਕ ਤੇ ਮਾਨਸਿਕ ਵਿਕਾਸ ਤੇ ਨਸ਼ਿਆਂ ਤੋਂ ਦੂਰ ਰਹਿ ਕੇ ਆਪਾਂ ਪੰਜਾਬ ਨੂੰ ਰੰਗਲਾ ਪੰਜਾਬ ਬਣਾਈਏ।
ਸਨੀ ਵੱਲੋਂ ਬਹੁਤ ਹੀ ਵਧੀਆ ਟਰਾਈ। ਇਹ ਚੱਲਦੇ ਮੈਚ ਅਮਰਜੀਤ ਸਿੰਘ ਪਾਬਾ, ਜੋ ਕਿ 9 ਨੰਬਰ ਜਰਸੀ ਦੇ ਗੋਲ ਕਰਦੇ ਸਣੀ ਸਰਪੰਚ ਨਿਊਜ਼ੀਲੈਂਡ ਵੱਲੋਂ 1000 ਰੁਪਏ ਦਾ ਇਨਾਮ ਨਗਦ।
ਤੇ ਇਹ ਅਸੀਂ ਸਾਡੀ ਸਰਕਾਰ, ਮਾਨ ਸਾਹਿਬ ਦੀ ਸਰਕਾਰ ਜੋ ਪੰਜਾਬ ਦੇ ਵਿੱਚ ਹਰ ਪੱਖੀ ਤੇ ਲੋਕ ਪੱਖੀ ਫੈਸਲੇ ਜੋ ਲੈ ਰਹੇ ਹਨ, ਤੇ ਲੋਕ ਪੱਖੀ ਫੈਸਲਿਆਂ ਦੇ ਨਾਲ ਅਸੀਂ ਪੰਜਾਬ ਨੂੰ ਰੰਗਲਾ ਬਣਾ ਰਹੇ ਆ।
ਸਾਡੇ ਅੰਕਲ ਪ੍ਰੇਮ ਅੰਕਲ ਜੀ ਇੱਥੇ ਪਹੁੰਚੇ ਤੇ ਨਿੱਘਾ ਸਵਾਗਤ ਕਰਦੇ ਹਾਂ, ਜਿਹਨਾਂ ਨੂੰ ਤੁਸੀਂ ਲਾਈਵ ਦੇਖ ਸਕਦੇ ਹੋ ਇਸ ਟਾਈਮ ਧੀਮਾਨ ਚੈਨਲ, YouTube ਦੇ ਚੈਨਲ ਤੇ।
ਮਾਨ ਸਾਹਿਬ ਦੀ ਸਰਕਾਰ ਜੋ ਪੰਜਾਬ ਨੂੰ ਰੰਗਲਾ ਬਣਾ ਰਹੀ ਹੈ। ਤੇ ਲੋਕ ਬੜੇ ਖੁਸ਼ ਨੇ ਇਸ ਸਰਕਾਰ ਤੋਂ ਤੇ ਮੈਂ ਇਹੀ ਚਾਹੁੰਦਾ ਕਿ ਅਸੀਂ ਇੱਦਾਂ ਦੇ ਹੀ ਕੰਮ ਕਰਦੇ ਰਹੀਏ ਤਾਂ ਜੋ ਪੰਜਾਬ ਦੇ ਲੋਕਾਂ ਨੂੰ ਅਸੀਂ
ਬਹੁਤ ਵਧੀਆ ਚਨਾਲੋ ਬੀ ਦੇ ਪਲੇਅਰ।
ਚੰਗੀ ਸਿਹਤ ਦੇ ਨਾਲ ਅਸੀਂ ਪੰਜਾਬ ਨੂੰ ਪਹਿਲੇ ਨੰਬਰਾਂ 'ਤੇ ਲੈ ਕੇ ਜਾਈਏ ਬਾਕੀ ਸਟੇਟਾਂ। ਧੰਨਵਾਦ ਜੀ।
ਈਓ ਕੁਰਾਲੀ, ਉਹਨਾਂ ਨੂੰ ਸਨਮਾਨਿਤ ਕੀਤਾ ਜਾ ਰਿਹਾ ਹੈ ਸਾਡੇ ਸ਼ੇਰੇ ਪੰਜਾਬ ਫੁੱਟਬਾਲ ਕਲੱਬ ਵੱਲੋਂ। ਅਸੀਂ ਉਹਨਾਂ ਦਾ ਇੱਥੇ ਆਉਣ ਤੇ ਬਹੁਤ ਨਿੱਘਾ ਸਵਾਗਤ ਕਰਦੇ ਹਾਂ ਤੇ ਮਾਣ ਮਹਿਸੂਸ ਕਰਦੇ ਹਾਂ ਕਿ ਚਨਾਲੋਂ ਦੇ ਲਈ ਹਮੇਸ਼ਾ ਹੀ ਉਹਨਾਂ ਦੀ ਜਿਹੜੀ ਨਜ਼ਰ ਹੈ, ਖੁੱਲੇ ਗੱਫੇ ਚਨਾਲੋਂ ਦੇ ਜਿਹੜੇ ਕੰਮ ਹੈ ਤੇ ਇਹਦੀ ਜਿਹੜੀ ਡਿਵੈਲਪਮੈਂਟ ਹੈ, ਉਹਦੇ ਲਈ ਹਮੇਸ਼ਾ ਸਾਡੇ ਪਿੰਡ ਤੇ ਆਸ਼ੀਰਵਾਦ ਰੱਖਣਗੇ ਪਰਮਿੰਦਰ ਸਿੰਘ ਜੀ ਪੱਟੀ ਸਾਹਿਬ। ਤੇ ਚੇਅਰਮੈਨ ਹਰੀਸ਼ ਰਾਣਾ ਜੀ ਨੂੰ ਵੀ ਸ਼ੇਰੇ ਪੰਜਾਬ ਜਿਹੜਾ ਕਲੱਬ ਹੈ, ਉਹਦੇ ਵੱਲੋਂ ਸਨਮਾਨਿਤ ਕੀਤਾ ਜਾ ਰਿਹਾ ਤੇ ਨਵਦੀਪ ਜੀ ਨੂੰ ਵੀ ਸਨਮਾਨਿਤ ਕੀਤਾ ਜਾ ਰਿਹਾ। ਟੀਚਰ ਹਰ ਕਿਸੇ ਦੇ ਕੰਮ ਆਉਣ ਵਾਲੇ ਤੇ ਨਵਦੀਪ ਸੈਣੀ ਜੀ, ਇਹ ਸਾਰੀ ਜਿਹੜੀ ਟੀਮ ਹੈ ਅਨਮੋਲ ਗਗਨਮਾਨ, ਕੈਬਨਿਟ ਮੰਤਰੀ ਪੰਜਾਬ, ਉਹਨਾਂ ਦੀ ਇਹ ਸਾਰੀ ਟੀਮ ਹੈ ਜਿਹੜੀ ਕਿ ਤੁਹਾਡੇ ਵਾਰਡ ਦੇ ਲਈ, ਚਨਾਲੋਂ ਲਈ ਵਰਕ ਕਰ ਰਹੀ ਹੈ, ਤੁਹਾਡੇ ਚਨਾਲੋਂ ਨੂੰ ਅੱਗੇ ਵਧਾਉਣ ਵਾਸਤੇ ਕੰਮ ਕਰ ਰਹੀ ਹੈ। ਪੰਕਜ ਜੀ, ਉਹਨਾਂ ਨੂੰ ਵੀ ਸਨਮਾਨਿਤ ਕਰਨਾ ਹੈ। ਅਸ਼ਵਨੀ ਜੀ, ਅਮਨਦੀਪ ਜੀ, ਖੁਸ਼ਬੀਰ ਜੀ, ਸਾਡੇ ਕਲੱਬ ਵੱਲੋਂ ਇਹਨਾਂ ਸਾਰਿਆਂ ਨੂੰ ਸਨਮਾਨਿਤ ਕੀਤਾ ਜਾਣਾ। ਤੇ ਸਾਡੇ ਗੁਰਪਾਲ ਦੇ ਬੇਟੇ ਤਲਵਿੰਦਰ, ਉਹਨਾਂ ਦੇ ਨਾਲ ਜੀਵਨ ਦੇ ਬੇਟੇ, ਉਹਨਾਂ ਦੇ ਨਾਲ ਸਾਡੇ ਬਿੱਲਾ ਜੀ, ਇਹ ਸਾਡੀ ਸਾਰੀ ਫੁੱਟਬਾਲ ਟੀਮ ਹੈ ਚਨਾਲੋਂ ਦੀ। ਹੈਪੀ ਭਗਤ ਜੀ ਥੋੜਾ ਜਿਹਾ ਕੱਲ ਤੋਂ ਸੁਸਤ ਨਜ਼ਰ ਆ ਰਹੇ ਹੈ ਤੇ ਕਿੱਟ ਦੇ ਵਿੱਚ ਗਰਾਊਂਡ 'ਚ ਪਹੁੰਚ ਚੁੱਕੀ ਹੈ। ਸਾਰੇ ਪਤਵੰਤੇ ਸੱਜਣਾ ਦਾ ਇੱਥੇ ਆਉਣ ਤੇ ਅਸੀਂ ਬਹੁਤ ਬਹੁਤ ਧੰਨਵਾਦ ਕਰਦੇ ਹਾਂ।
ਸਾਡੀ ਸਮੁੱਚੀ ਸਾਡੇ ਨਗਰ ਦੇ ਸਾਰੇ ਹੀ ਪਤਵੰਤੇ ਸੱਜਣ ਬੈਠੇ ਆ। ਮੈਂ ਸਾਰਿਆਂ ਦਾ ਇੱਥੇ ਪਹੁੰਚਣ ਤੇ ਬਹੁਤ ਬਹੁਤ ਜਿਹੜੇ ਕਿ ਪਲੇਅਰਾਂ ਦੀ ਹੌਸਲਾ ਅਫਜ਼ਾਈ ਕਰਨ ਲਈ ਪਹੁੰਚੇ ਆ, ਮੈਂ ਸਾਰਿਆਂ ਦਾ ਬਹੁਤ ਧੰਨਵਾਦ ਕਰਦਾ। ਔਰ ਮੈਂ ਵਧਾਈ ਦਾ ਪਾਤਰ ਹੈ ਜੀ ਸਾਡਾ ਸ਼ੇਰੇ ਪੰਜਾਬ ਕਲੱਬ, ਜਿਸ ਦੇ ਸਾਰੇ ਹੀ ਨੌਜਵਾਨ, ਮੈਂ ਤਾਂ ਕਹਾਂਗਾ ਕਿ ਜਿਹੜੇ ਕਿ ਬਹੁਤ ਜਜ਼ਬੇ ਦੇ ਨਾਲ ਇਸ ਫੁੱਟਬਾਲ ਜਿਹੜੀ ਗੇਮ ਹੈ ਸਾਡੇ ਨਗਰ ਦੀ, ਪਹਿਲਾਂ ਵੀ ਅਸੀਂ ਛੋਟੇ ਹੁੰਦੇ ਤੋਂ ਦੇਖਦੇ ਆ ਰਹੇ ਹਾਂ, ਜਦੋਂ ਪ੍ਰਦੀਪ ਅਰੋੜਾ ਵੀਰ ਜੀ ਹੋਣੀ ਖੇਡਦੇ ਹੁੰਦੇ ਸੀ, ਸਾਡੇ ਅੱਜ ਵੀ ਉਹ ਅੱਖਾਂ ਦੇ ਸਾਹਮਣੇ ਹੈ। ਅੱਜ ਉਹੀ ਦ੍ਰਿਸ਼ ਅੱਜ ਸਾਨੂੰ ਦੇਖਣ ਨੂੰ ਮਿਲ ਰਿਹਾ। ਮੈਂ ਬਹੁਤ ਹੀ ਇਸ ਗੱਲ ਦੀ ਵਧਾਈ ਕਲੱਬ ਨੂੰ ਦਿੰਦਾ ਕਿ ਜਿਹੜੇ ਕਿ ਫੇਰ ਉਹ ਨੌਜਵਾਨਾਂ ਨੂੰ ਨਸ਼ਿਆਂ ਤੋਂ ਮੋੜ ਕੇ ਖੇਡਾਂ ਦੇ ਨਾਲ ਜੋੜ ਰਹੇ ਹੈ। ਔਰ ਮੈਂ ਸਮੁੱਚੇ ਕਲੱਬ ਮੈਂਬਰ ਸਾਹਿਬਾਨ ਨੂੰ, ਪ੍ਰਧਾਨ ਜੀ ਜਿਹੜੇ ਕਲੱਬ ਦੇ ਸਾਡੇ, ਸਾਰਿਆਂ ਨੂੰ ਮੈਂ ਵਧਾਈਆਂ ਦਿੰਦਾ। ਔਰ ਜਿੱਥੇ ਜਿੱਥੇ ਵੀ ਈਓ ਸਾਹਿਬ ਨੇ, ਜਿਹੜੀ ਮੇਰੀ ਗੱਲ ਹੈ, ਈਓ ਸਾਹਿਬ ਸਾਡੇ ਸਿਰਮੌਰ ਹੈ ਜੀ ਸਾਡੇ ਸ਼ਹਿਰ ਦੇ, ਜਿਹੜੇ ਕਿ ਹਰ ਪਲ, ਹਰ ਵੇਲੇ, ਹਰ ਪਲ ਸਾਡੇ ਸ਼ਹਿਰ ਦੀ ਸੇਵਾ ਕਰ ਰਹੇ ਹੈ। ਔਰ ਸਾਡੀ ਸਮੁੱਚੀ ਟੀਮ ਨਗਰ ਕੌਂਸਲ ਦੀ ਔਰ ਸਾਰੇ ਅਸੀਂ ਤੁਹਾਡੇ ਨਾਲ ਹੈ ਜੀ। ਜਿੱਥੇ ਵੀ ਸਾਡੀ ਤੁਸੀਂ ਸੇਵਾ ਲਾ ਰਹੇ, ਈਓ ਸਾਹਿਬ ਨੇ ਕਿਹਾ ਅਸੀਂ ਤੁਹਾਡੇ ਨਾਲ ਖੜਾਂਗੇ।